ਜੈ ਸ਼੍ਰੀ ਰਾਮ। ਮੈਂ ਅਸ਼ੋਕ ਭਾਰਦਵਾਜ, ਸਾਬਕਾ ਮੰਡਲ ਪ੍ਰਧਾਨ ਗੁਰਾਇਆਂ। ਅੱਜ ਗੁਰਾਇਆਂ ਵਿਖੇ ਸ਼੍ਰੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਇੰਡੀਆ ਵੱਲੋਂ ਆਯੁਸ਼ਮਾਨ ਯੋਜਨਾ ਦੇ ਤਹਿਤ ਜੋ ਲਾਭ ਦਿੱਤਾ ਗਿਆ ਹੈ, ਉਹਦੇ ਵਿੱਚ ਘੱਟੋ ਘੱਟ 150 ਪਰਸਨ ਨੂੰ ਅਸੀਂ ਕੈਂਪ ਲਾ ਕੇ ਇਸ ਦੀ ਸ਼ੁਰੂਆਤ ਕੀਤੀ। Thank you. ਕਿੱਦਾਂ?
ਸਾਰੇ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ। ਮੈਂ ਅਜੇ ਕੁਮਾਰ ਪੁੰਜ, ਸੋਸ਼ਲ ਮੀਡੀਆ ਇੰਚਾਰਜ, ਜ਼ਿਲ੍ਹਾ ਜਲੰਧਰ ਨਾਰਥ। ਅੱਜ ਸਾਡੇ ਗੁਰਾਇਆਂ ਦੇ ਵਿੱਚ ਜੋ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਗਏ ਆ, ਉਹਨਾਂ ਦੇ ਆਧਾਰ ਤੇ ਅੱਜ ਅਸੀਂ ਗੁਰਾਇਆਂ ਦੇ ਮੰਡਲ ਦੇ ਵਿੱਚ ਆਯੁਸ਼ਮਾਨ ਭਾਰਤ ਕਾਰਡ, ਜੋ 5 ਲੱਖ ਬੀਮਾ ਯੋਜਨਾ ਦਾ ਕਾਰਡ ਹੈ, ਉਹ ਅਸੀਂ ਗੁਰਾਇਆਂ ਦੇ ਵਿੱਚ ਕੈਂਪ ਲਗਾ ਕੇ 2 ਦਿਨ ਦਾ ਅਸੀਂ ਤਕਰੀਬਨ 150 ਦੇ ਕਰੀਬ ਲਾਭਪਾਰਥੀਆਂ ਨੂੰ ਇਹ ਸੁਵਿਧਾ ਦਿੱਤੀ ਹੈ। ਤਾਂ ਅਸੀਂ ਆਸ਼ਾ ਕਰਦੇ ਹਾਂ ਕਿ ਇਹ ਲਾਭਪਾਰਥੀਆਂ ਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਲਾਭ ਮਿਲੇਗਾ, ਜੋ ਕਿ ਪੰਜਾਬ ਸਰਕਾਰ ਆ ਉਹ ਚਾਹੁੰਦੀ ਨਹੀਂ ਕਿ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਵੀ ਸੈਂਟਰ ਗਵਰਨਮੈਂਟ ਵੱਲੋਂ ਦਿੱਤੇ ਗਏ ਲਾਭ ਹੈ, ਉਹ ਪੰਜਾਬ ਦੇ ਕਿਸੇ ਨਾਗਰਿਕ ਨੂੰ ਮਿਲ ਸਕਣ। ਇਸ ਤੋਂ ਇਲਾਵਾ ਅਸੀਂ ਪ੍ਰਧਾਨ ਮੰਤਰੀ ਜੀ ਵੱਲੋਂ ਇੱਕ ਵਿਸ਼ਵਕਰਮਾ ਯੋਜਨਾ, ਉਹਦਾ ਵੀ ਬਹੁਤ ਜਲਦੀ ਅਸੀਂ ਗੁਰਾਇਆਂ ਦੇ ਵਿੱਚ ਕੈਂਪ ਲਾ ਰਹੇ ਹਾਂ, ਜਿਹਦੇ ਵਿੱਚ ਹਰੇਕ ਲਾਭਪਾਰਥੀ ਨੂੰ ਜਿਹੜਾ ਕੁਝ ਸਿੱਖ ਕੇ ਆਪਣਾ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰਨਾ, ਚਾਹੇ ਉਹ ਪਲੰਬਰ ਹੈ, ਚਾਹੇ ਉਹ ਕਾਰਪੈਂਟਰ ਹੈ, ਚਾਹੇ ਉਹ ਹੇਅਰ ਡਰੈਸਰ ਹੈ ਜਾਂ ਕੋਈ ਵੀ ਇਦਾਂ ਦਾ ਟੈਕਨੀਕਲ ਕੰਮ, ਉਹ ਵਿਸ਼ਵਕਰਮਾ ਯੋਜਨਾ ਦੇ ਅੰਡਰ ਆਏਗਾ। ਉਹਦੇ ਵਿੱਚ ਉਹਨੂੰ ਟ੍ਰੇਨਿੰਗ ਮਿਲੇਗੀ। ਟ੍ਰੇਨਿੰਗ ਦੇ ਨਾਲ ਨਾਲ ਉਹਨਾਂ ਨੂੰ ਉਹਨਾਂ ਦੇ ਕੰਮ ਵਾਲੇ ਜਿਹੜੇ ਔਜ਼ਾਰ ਵੀ ਫ੍ਰੀ ਆਫ ਕਾਸਟ ਦਿੱਤੇ ਜਾਣਗੇ। ਇਸ ਤੋਂ ਇਲਾਵਾ ਗਵਰਨਮੈਂਟ ਨੇ ਉਹਨਾਂ ਲਈ ਮੇਰੇ ਹਿਸਾਬ ਨਾਲ 2 ਤੋਂ 3 ਲੱਖ ਦਾ ਜਿਹੜਾ ਲੋਨ ਆ, ਉਹ ਵੀ ਉਹ ਲਾਭਪਾਰਥੀਆਂ ਨੂੰ ਮਿਲੇਗਾ, ਜਿਹੜਾ ਕਿ ਪੰਜਾਬ ਸਰਕਾਰ ਦੱਸਣਾ ਨਹੀਂ ਚਾਹੁੰਦੀ ਕਿ ਸੈਂਟਰ ਗਵਰਨਮੈਂਟ ਨੇ ਇਹ ਲਾਭ ਦਿੱਤੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਗੁਰਾਇਆਂ ਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਇਹਨਾਂ ਕੈਂਪਾਂ ਤੇ ਆ ਕੇ ਇਹਦਾ ਲਾਭ ਲਿਆ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।